ਲਾਗਰ ਯਾਰ ਕਰੇ ਕਿੱਥੇ ਰੇ ਉਧਰ ਜਾ ਰਹੇ ਹੋ ਵੀ।
ਐਂ ਤਾਂ ਨਹੀਂ ਕਾਹਲ ਹੁੰਦੀ ਹੁੰਦੀ। ਬੈਕ ਲਿਆਉਣਾ ਸੀਗਾ, ਚੱਲ ਹੁਣ ਲੈ ਜਾ ਸਿੱਧਾ ਹੀ, ਸਿੱਧਾ ਹੀ ਲੈ ਜਾ।
ਹੈ।
ਹੁਣ ਬੈਕ ਲੈ ਕੇ ਆਉਣਾ ਸੀ ਪਹਿਲਾਂ,
ਓਏ ਇਹ ਚੀਜ਼ ਮੈਂ ਕਹਿਣਾ,
ਹੋਰ ਅੰਦਰ ਤਾਂ ਲੱਗਦੀ ਨਹੀਂ ਇਹ, ਕਿਸ ਬਾਤ ਚ ਵਗ ਜੂ ਫਿਰ।
ਮੈਂ ਤਾਂ ਕਹਿਣਾ ਉਹ ਵੀ ਇੱਥੇ ਹੀ ਲਾਂਗੇ ਕਾਗਜ਼ ਤੇ ਇੱਥੇ ਪਿਆ।
ਇੱਥੇ ਇੱਥੇ ਪਈ ਆ ਹੈਪੀ ਦੇ ਤਿੰਨ ਗੱਟੇ,
ਚੱਲ ਫਿਰ ਯਾਰ ਕਰ ਮਿੰਟ ਮਾਰ ਆ ਯਾਰ।
ਤਿੰਨ ਆਪਣੇ ਇੱਥੇ,
ਹੋਰ ਛੱਡ ਦੇ ਕਰਾਂ।
ਹਾਂ ਇੱਥੇ। ਚਲੋ
ਆਹ ਚਲਾਇਓ ਫਿਰ ਜਾ ਕੇ, ਇਹ ਜ਼ਰੂਰੀ ਹੈ ਨਾ ਫਿਰ।
ਕਾਗਜ਼ ਧਰ ਲਾ ਉੱਤੇ ਦੇ, ਕਣੀਆਂ ਆਈ ਜਾਂਦੀਆਂ। ਚਲ ਕੋਈ ਗੱਲ ਨਹੀਂ, ਇਹਨੂੰ ਪਿਆ ਰਹਿਣ ਦੇ, ਹਜੇ ਤਾਂ ਕੋਈ ਹੈ ਨਹੀਂ। ਉਵੇਂ ਭੂਰ ਜੀ ਆ ਕੇ ਹਟ ਗਈ ਪਹਿਲਾਂ। ਵੀਡੀਓ ਦੇਖਣ ਵਾਲੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਤੇ ਸਵਾਗਤ ਆ ਆਪਣੇ ਅੱਜ ਦੇ ਨਵੇਂ ਬਲੌਗ 'ਚ। ਅੱਜ 21 ਸਾਉਣ, 5 ਅਗਸਤ 12 2024 ਤੇ ਤਿਆਰੀ ਆ ਖੇਤ ਦੀ। ਉੱਧਰੋਂ ਮੌਸਮ ਵੀ ਮੀਂਹ ਵਾਲਾ ਹੋਇਆ ਪਿਆ, ਭੂਰ ਜੀ ਆ ਕੇ ਹਟੀ ਆ ਪਹਿਲਾਂ, ਕਣੀ ਕਣਾਮਣ ਜਿਹਾ ਪਤਲਾ ਪਤਲਾ ਜਿਹਾ। 8 ਕੁ ਗੱਟੇ ਯੂਰੀਆ ਸਿੱਟਣੀ ਆ ਤੇ ਦਾਸਾਂ ਨੇ ਤਿਆਰੀ ਕਰ ਲਈ। ਚੱਲਦੇ ਆ ਖੇਤ, ਅਗਲੇ ਦਿਨ ਦਾ ਮਾਹੌਲ ਚੱਲ ਦਿਖਾਉਂਦੇ ਆ। ਧੰਨਵਾਦ ਵੀਡੀਓ ਤੇ ਕਲਿੱਕ ਕਰਨ ਵਾਸਤੇ, ਐਂਡ ਤੱਕ ਲਾ ਜ਼ਰੂਰ ਦੇਖਿਓ। ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਰਹਿਣੇ ਸਾਂਝੀ ਤੁਹਾਡੇ ਨਾਲ, ਜਿਹੜੀ ਘਰ ਪਰਿਵਾਰ 'ਚ ਬੈਠ ਕੇ ਵੇਖ ਸਕਦੇ ਹੋ, ਸੁਣ ਸਕਦੇ ਹੋ। ਤੇ ਨਵੇਂ ਆਏ ਹੋ subscribe ਕਰ ਲਿਓ, ਫੇਸਬੁੱਕ ਤੇ ਦੇਖ ਰਹੇ ਤਾਂ ਫੋਲੋ ਲਾ ਜ਼ਰੂਰ ਕਰ ਲਿਓ। ਚੰਗਾ ਮਾਈ, ਚੱਲਦੇ ਆਂ ਅਸੀਂ। ਤੋਰ ਲਾ ਕੇ ਮੈਂ ਤੋਰਾਂ?
ਉਹ ਭਰਾ ਮੈਂ ਤੋੜਦਾ ਅਗਲਾ ਵਿਗੜ ਵਿਗੜ ਚੱਲਦਾ ਸੀ।
ਚੰਗਾ, ਮੈਂ ਚਲਾਉਣਾਗਾ।
ਰੋਟੀ ਪਕਾ ਕੇ ਤੁਹਾਡੇ ਮਗਰ ਹੀ ਭੇਜਦੀ ਹਾਂ।
ਸਤਿ ਸ੍ਰੀ ਅਕਾਲ ਜੀ।
ਚੰਗਾ, ਸਤਿ ਸ੍ਰੀ ਅਕਾਲ ਭਾਈ।
ਸਮਾਂ ਹੋ ਗਿਆ 7:30 ਵਜੇ ਦਾ ਹਾਂ, ਥੋੜਾ ਜਿਹਾ ਹਾਂ ਲੇਟ ਆ, ਬਾਹਲਾ ਨਹੀਂ ਆ। ਪਹਿਲਾਂ ਤਰੇਲ ਹੁੰਦੀ ਆ ਫਿਰ ਤਾਂ ਕਰਕੇ ਬਾਹਲਾ ਸੁਨੇਹਾ ਨਹੀਂ ਗਏ।
ਚੱਲ ਫਿਰ ਹੁਣ ਲਾਈਟ ਆਉਣ ਵਾਲੀ ਆ ਹੁਣ, ਵਗ ਜਿਓ ਹੁਣ ਲਾਈਟ ਆਉਣ।
8 ਵਜੇ ਲਾਈਟ ਆਜੂ ਤੇ ਪਾਣੀ ਛੱਡ ਛਡਾਈ ਕਰ ਦਾਂਗੇ। ਉਹ ਨੱਕੇ ਮਨੇ ਬਸ ਹੁਣ ਕਰਕੇ ਆਇਆ ਸੀਗਾ। ਤੇ ਬਾਕੀ ਮਾਤਾ ਜੀ ਵੱਲੋਂ ਹਾਂ ਹਾਜ਼ਰੀ ਲਵਾ ਦਈਏ।
ਸਤਿ ਸ੍ਰੀ ਅਕਾਲ ਬੇਟਾ, ਤੁਹਾਨੂੰ ਸਾਰਿਆਂ ਨੂੰ ਧੰਨਵਾਦ ਤੁਹਾਡੇ ਬਾਹਲਾ ਬਾਹਲਾ। ਲਾਇਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਜੇ ਫੇਸਬੁੱਕ ਤੇ ਦੇਖਦੇ ਤਾਂ ਫੋਲੋ ਵੀ ਕਰਿਆ ਕਰੋ। ਧੁਰ ਤੋਂ ਲੈ ਕੇ ਧੁਰ ਤੱਕ ਬਲੌਗ ਜ਼ਰੂਰ ਦੇਖਣਾ, ਅੱਧ ਵਿਚਾਲੇ ਨਹੀਂ ਛੱਡਣਾ। ਤੇ ਧੰਨਵਾਦ ਭਾਈ ਤੁਹਾਡੇ। ਚਲੋ ਖੇਤ, ਚਲੋ ਖੇਤ।
ਠੀਕ ਹੈ ਬਾਈ। ਹਾਂ, ਸਤਿ ਸ੍ਰੀ ਅਕਾਲ। ਹਾਂ, ਹੁਣ ਨਾਲੇ ਬਹਿ ਗਿਆ, ਮੈਂ ਨਹੀਂ ਚਲਾਉਂਦਾ ਕਹਿੰਦਾ ਮੰਮੀ। ਵਾਂਗੂ ਚਲਾ ਲਿਆ ਕਰ।
ਆ ਵੀ ਲੈ ਪੱਕੀ ਪਹਿਲੇ ਕਿਹੜਾ ਬੈਠ ਲੈ ਜਾ।
ਕਰ ਜਾ। ਬੈਠਾ ਦੇਖੋ, ਹੋਰ ਚੌੜਾ ਹੋ ਮਾੜਾ ਜਿਹਾ। ਲੋਟ ਆ, ਨੀਵਾਂ ਹੋਇਆ ਮਾੜਾ ਜਿਹਾ। ਠੀਕ ਹੈ ਜੀ। ਸਤਿ ਸ੍ਰੀ ਅਕਾਲ ਜੀ। ਚੰਗੀ ਸਿਹਤ? ਉਹ ਡੱਗੀ ਤੇ ਪਹੁੰਚਦੀ ਨਹੀਂ ਪੈਪ, ਡੱਗੀ ਤੋਂ ਨਹੀਂ ਭਰਦੇ, ਡੱਗੀ ਤੋਂ ਮੈਂ ਭਰਨਾ ਨਹੀਂ। ਠੀਕ ਹੈ।
ਓਏ ਇਹ ਦੇ ਦੇ ਉਹਨੂੰ, ਇਹ ਸੱਦੀਆਂ ਦੇ ਆ।
8:05 ਦਾ ਟਾਈਮ। ਪਾਣੀ ਨਹੀਂ ਚੱਕਿਆ ਸੀ ਮੋਟਰ ਨੇ, ਇੱਕ ਵਾਰੀ ਦੁਬਾਰੇ ਸੁੱਚ ਲਾਤੀ ਆ ਤੇ ਖੇਤ ਚੰਗਿਆੜੇ ਵਰਗੀ ਧੁੱਪ ਨੇ ਕੀਤਾ ਸਵਾਗਤ ਸਾਡਾ। ਸੋਹਣਾ ਲੱਗ ਰਿਹਾ ਖੈਰ ਧੁੱਪ ਵਾਲਾ ਮਾਹੌਲ ਜਿਹਾ ਵੀ ਤੜਕੇ ਤੜਕੇ ਦੇ ਵੇਲਾ। ਚੈੱਕ ਚੱਲ ਪਈ ਐ, ਤੇ ਭਰੀ ਜਾਊਗੀ।
ਤੂੰ ਤਾਂ ਰੇ। ਕਰਕੇ ਰੱਖ ਦਿੰਦਾ ਜਲੂੰਗਾ। ਪਾਣੀ ਪੀ ਲਾ, ਚੱਲਦੇ ਆਂ।
ਇੱਧਰ ਬਾਈ ਆਈ ਜਾਂਦੀ ਆ, ਇੱਧਰੋਂ ਥੋੜ੍ਹਾ ਜਿਹਾ।
9 ਵੱਜ ਕੇ 31 ਮਿੰਟਾਂ ਦਾ ਸਮਾਂ ਹੋ ਗਿਆ ਤੇ ਨੌਜਵਾਨਾਂ ਦੇ ਪ੍ਰਸ਼ਾਦੇ ਪਾਣੀ ਦਾ ਟਾਈਮ ਆ। ਕੀ ਕੁਛ ਆਇਆ? ਇਹ ਲਾਲ ਮੁਰਗਾ। ਬਸ ਰਾਇਆ ਕੁੱਟਿਆ ਹੋਇਆ ਜੀ, ਵਾਧੂ ਆ, ਕਾਸੇ ਦੀ ਲੋੜ ਨਹੀਂ ਚਰਨੀ ਨਾਲ। ਉਹ ਵਾਹ ਬੱਲੇ। ਆਹ ਕੱਪ 'ਚ ਲੱਸੀ ਪਾਉਣੀ ਸੀ, ਪਾਣੀ ਪਾ ਲਿਆ ਚੋਏ ਗੱਗੂ। ਅੱਟ ਰੱਖ ਲੈਣਾ। ਵਾਹਿਗੁਰੂ ਜੀ। ਪਾ ਲਾ, ਪਾ ਲਾ ਹੁਣ ਬਸ ਮੈਂ ਉਹਦੇ 'ਚ ਪਾ ਲੂੰਗਾ। ਸਮਾਂ ਹੋਇਆ ਪੂਰਾ 12:30 ਵਜੇ ਦਾ। ਪੌਣਾ ਕੁ ਘੰਟਾ ਹੋਇਆ ਯੂਰੀਆ ਪਹਿਲਾਂ ਖਿਲਾਰਤੀ ਆ। ਗੱਗੂ ਕਹਿੰਦਾ ਇੱਥੋਂ ਵਾਲੀ ਯੂਰੀਆ ਇੱਕ ਵਾਰੀ ਪੂਰੀ ਕਰਤੀ ਤੇ ਨੌਜਵਾਨ ਚਾਅ 'ਚ ਨੇਗੇ ਤੇ ਦੂਜੇ ਖੇਤ ਤਿੰਨ ਕੁ ਗੱਟੇ ਪਾਉਣ ਵਾਲੇ ਯੂਰੀਆ ਦੇ ਰਹਿ ਗਏ ਤੇ ਉਹ ਡੂਢ ਡੂਢ ਗੱਟਾ ਦੋ ਵਾਰੀਆਂ 'ਚ ਰੁੰਗੇ ਵਜੋਂ ਸਿੱਟ ਆਵਾਂਗੇ। ਕਿਉਂ ਬਈ? ਪੁਚਕ ਕਰਕੇ ਨੌਜਵਾਨ ਨੇ ਜਵਾਬ ਦਿੱਤਾ ਅੱਗੋਂ ਤੇ ਫਿਲਹਾਲ ਆਰਾਮ ਫਰਮਾਉਂਦੇ ਆ ਤੇ ਫਿਰ ਦੁਪਹਿਰ ਬਾਅਦ ਅਗਲੀ ਡਿਊਟੀ ਇਹ ਲਾਉਂਦੇ ਆ। ਤੇ ਇਹ ਵੀ ਨਹੀਂ ਪਤਾ ਕਿ ਯੂਰੀਆ ਬਈ ਦੁਬਾਰੇ, ਊਂ ਤਾਂ ਅਸੀਂ ਤਿੰਨ ਗੱਟੇ ਪਾਉਂਦੇ ਹੁੰਦੇ ਹੈਗੇ। ਕਈ ਵਾਰੀ ਕੋਈ ਇੱਕ ਅੱਧਾ ਕਿੱਲਾ ਕੋਈ ਮਾੜੀ ਮੋਟੀ ਦੁਬਾਰੇ ਮੰਗ ਲੇ, 10-20 ਕਿੱਲੋ, ਤੇ ਉਹ ਵੀ ਨਹੀਂ ਕਹਿ ਸਕਦੇ ਕੁਛ, ਮਾੜੀ ਮੋਟੀ ਪੈ ਵੀ ਸਕਦੀ ਆ, ਨਹੀਂ ਬਸ ਤਿੰਨ ਗੱਟੇ ਪਾਉਂਦੇ ਹੁੰਦੇ ਆ ਹਰੇਕ ਵਾਰੀ ਅਸੀਂ। ਕਿਉਂ ਭਾਈ? ਪੁਚਕ ਕਰਕੇ ਦੁਬਾਰੇ ਜਵਾਬ ਦਿੱਤਾ। ਤੇ ਇੱਧਰ ਗਵਾਂਢੀਆਂ ਨੇ ਵੀ ਪਾਤੀ ਬੰਗੀ ਵੱਟ, ਆਹ ਖਾਲ ਨੀਵਾਂ ਦੁਬਾਰੇ ਆ ਨਾਲ ਵਾਲਾ ਇੱਧਰ, ਇਹ ਤਾਂ ਕਰਕੇ ਪਾ ਦਿੰਦੇ ਹੁੰਦੇ ਆ ਬਈ ਕਿ ਪਾਣੀ ਪੂਣੀ ਨਾ ਨਿਕਲ ਜੇ, ਖੱਡ ਖੁੱਡ ਹੋ ਕੇ। ਝੋਨਾ ਲਾਉਣਗੇ ਇੱਥੇ ਵੀ ਥੋੜ੍ਹਾ ਜਿਹਾ, ਇਹ ਨਰਮਾ ਪਾਇਆ ਸੀਗਾ।
ਸਮਾਂ 2:34 ਦਾ ਹੋ ਗਿਆ। ਚਾਹ ਲੈ ਕੇ ਆ ਗਿਆ ਪਾਪਾ ਤੇ ਇਧਰੋਂ ਨੌਜਵਾਨ 2 ਘੰਟਿਆਂ ਦਾ ਲੰਮ ਲੇਟ ਹੋਇਆ ਪਿਆ। ਹੈਲੋ, ਇਹਨੂੰ ਮੈਂ ਕਿਹਾ ਉਤਲੇ ਕਿੱਲੇ 'ਚ ਪਾਣੀ ਛੱਡਣਾ ਸੀਗਾ ਇੱਧਰ, ਬਸ ਕਹਿੰਦਾ ਛੱਡ ਦਿੰਨਾ ਪਾਣੀ ਪੀ ਕੇ। ਪਾਣੀ ਛੱਡੇ ਨੂੰ ਘੰਟਾ ਹੋਣ ਵਾਲਾ ਹੋ ਗਿਆ। ਹੈਲੋ, ਬਦਲਤਾ ਸੀ ਪਾਣੀ, ਮੈਂ ਕੋਈ ਨਾ ਉੱਠ ਖੜ ਚਾਹ ਪੀ ਲਾ। ਹੂੰ ਕਿਲੇ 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 ਕਿਲੇ
ਹਾਂ ਯਾਰ।
ਕਿਲੇ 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 ਕਿਲੇ। ਓ ਪੱਪਾ ਜੀ, ਚਾਦਰੇ ਵਾਲਾ ਲਾਣੇਦਾਰ ਸਾਡਾ। ਆਹੋ ਬਿਸਕਟ ਕਢਾ ਲੈਂਦੇ ਮੈਨੂੰ ਲੱਗਦਾ ਜੱਟਾਂ ਨੇ ਹਨਾ। ਬਿਸਕੁਟਾਂ ਨਾਲ ਚਾਹ ਪੀਵਾਂਗੇ। ਪਹਿਲਾਂ ਹੀ ਦੱਸ ਦਿੰਦੇ ਮਾੜੀ ਇੱਕ ਅੱਧੀ ਰੋਟੀ ਘੱਟ ਖਾ ਲੈਂਦੇ ਹਨਾ ਗੱਗੂ।
ਉਹ ਤਾਂ ਮੈਂ ਦੱਸਣ ਲੱਗਿਆ ਸੀ ਕਿ ਮੈਂ ਕਿਹਾ ਚਾਹ ਕਿੰਨਾ ਕੁ ਧਰ ਲਈ।
ਚਲ ਕੋਈ ਗੱਲ ਨਹੀਂ।
ਮੈਂ ਤਾਂ ਅੱਜ ਤੋਂ ਘੰਟਾ ਪਹਿਲਾਂ ਆਖਿਆ ਚਾਹ ਧਰੀ ਹੈ 2 ਵਜੇ।
ਚਾਹ ਦਾ ਖੇਤ ਨਾ 1:30 ਵਜੇ ਲੋਟ ਆਉਂਦਾ ਕੰਮ।
ਫਿਰ ਮੱਠੀਆਂ ਤੇ ਲੱਗੀਆਂ ਰਹੀਆਂ 2 ਵਜੇ ਸੱਤਾ ਵਿੱਚ ਪਾਣੀ
ਚੱਲ ਕੋਈ ਨਾ, 1:45 ਵਜੇ ਛੱਡਿਆ ਸੀਗਾ।
ਪੌਣੇ ਹੋਰ ਭਰ ਜਾਣਗੇ।
ਫਿਰ ਮੈਂ ਕਿਹਾ ਭਰ ਜੂਗਾ ਵਧੀਆ ਯਾਰ, ਬੰਗੀ ਬੰਗੀ ਮਾਰ ਕੇ ਭਰ ਜੂ।
ਆਈ ਦੀ ਬੰਗੀ ਵੀ ਭਰ
ਬੱਦਲ ਦੇਖ ਅੱਗੋਂ ਕਿੰਨੇ ਸੋਹਣੇ ਲੱਗੀ ਜਾਂਦੇ ਉਹ ਸਕਰੀਨ 'ਚ। ਇੱਧਰ ਦੇਖ,
ਹੂੰ ਜਾਗਣਾ ਜਾ ਕੇ ਔਖਾ ਕਰ ਲਾ।
4 ਵਜੇ ਦਾ ਵੇਲਾ ਹੋ ਗਿਆ। ਇੱਥੇ ਆ ਬਹੁਤ ਪੁਰਾਣੇ ਨਾ ਇੱਕ ਟਿੱਬੇ ਵਾਂਗੂ ਲਾਇਆ ਹੋਇਆ, ਥੋੜੀ ਜਿਹੀ ਮਤਲਬ ਮਿੱਟੀ ਇਕੱਠੀ ਕਰੀ ਹੋਈ ਆ ਬਾਣ 'ਚ। ਇੱਥੇ ਆ ਬਾਜਰਾ ਇੰਨੀ ਵਾਰ ਕਰਾਈ ਬਾਣ ਥੋੜਾ ਜਿਹਾ ਕਿ ਹਰੇ ਚਾਰੇ ਨੂੰ ਸੌਖਾ ਲੱਗ ਜਾਂਦਾ ਪਾਣੀ। ਤੇ ਇੱਥੇ ਆ ਪੁਰਾਣਾ ਖਾਲ ਸੀਗਾ ਗਵਾਂਢੀਆਂ ਦਾ, ਤੇ ਖਾਲ ਕੱਢੀ ਜਾਂਦੇ ਸੀ, ਮੈਂ ਦੇਖਣ ਆ ਗਿਆ, ਮੈਂ ਕਿਹਾ ਇੱਥੇ ਕੀ ਕਰੀ ਜਾਂਦੇ ਆ। ਤੇ ਇੱਥੋਂ ਮੈਨੂੰ ਟਾਹਲੀ ਮਿਲ ਗਈ। ਆਹ ਦਰਖਤ ਜੀ ਇੱਥੇ ਵਾਹਵਾ ਸੀਗੇ, ਮੈਂ ਕਿਹਾ ਚੱਲ ਇਹੀ ਲਿਜਾ ਕੇ ਲਾ ਕੇ ਦੇਖ ਲੈਂਦੇ, ਅੱਜ ਬੋਹਣੀ ਕਰ ਦਿਆਂਗੇ। ਹੁਣ ਮੌਸਮ ਵੀ ਠੰਡਾ ਹੋ ਗਿਆ, ਉਧਰੋਂ ਹਵਾ ਧੱਕੀ ਤੁਰੀ ਜਾਂਦੀ ਆ ਮੈਨੂੰ। ਹਾਂ ਤੇ ਹੈ ਥੋੜੀ ਜਿਹੀ ਇਹ ਵੱਡੀ ਆ, ਜੜ ਜੁੜ ਜੀ ਵਾਹਵਾ ਗਈ, ਸਾਬਤੀ ਜੜ ਜੀ ਖਿੱਚਦੀ ਇਹਨੇ। ਮੈਂ ਕਿਹਾ ਇੱਕ ਦਰਖਤ ਦੇ ਪੱਟ ਕੇ ਯਾਰ ਤੇ ਲਾ ਕੇ ਵੇਖਦੇ ਆ, ਕਾਮਯਾਬ ਹੋ ਗਈ ਤਾਂ, ਤੇ ਨਹੀਂ ਹੋਰ ਸਹੀ ਫਿਰ ਕੋਈ ਡੇਕਾਂ ਡੱਪੇ ਕੋਈ ਲਾਵਾਂਗੇ ਕੋਈ। ਆ ਨਿੰਮ ਵੀ ਸੀਗਾ ਇੱਕ, ਉਹ ਮੈਂ ਬਸ ਮੇਰੇ ਜਾਣ ਤੋਂ ਪਹਿਲਾਂ ਹੀ ਇਹਨੇ ਹਿਸਾਬ ਸਿਰ ਜੇ ਦਾ ਸੀ, ਉਹ ਵੱਢ ਟੁੱਕ ਹੋ ਗਈ ਉਹਦੀ ਵਿਚਾਰੇ ਦੀ। ਤੇਥੋਂ ਸਲਾਹ ਲੈਣ ਵਾਸਤੇ ਸੱਦਿਆ ਸੀ ਤੈਨੂੰ। ਸਲਾਹਕਾਰ ਭਾਈ ਸਾਹਿਬ ਅੰਮ੍ਰਿਤਪਾਲ ਸਿੰਘ ਜੀ ਗੱਗੂ।
ਉਹ ਇੱਥੇ ਜਦੋਂ ਸੋਲਰ ਲਾ ਤੀ ਛਾਂ ਕਰਿਆ ਕਰੂਗੀ ਇਹ।
ਓਏ ਸੋਲਰ ਇੱਧਰ ਭੱਜ ਜੂਗੀ। ਉਹ
ਸੋਲਰ ਛਾਂ ਨੇ, ਉਹ ਛਾਂ ਨੂੰ ਬਾੜ ਕਰੇਗਾ, ਉਧਰ ਵੀ ਛਾਂ ਨਹੀਂ ਉਧਰ ਜਾਣੀ।
ਇੱਕ ਮਿੰਟ, ਸਿਰੇ ਲੱਗ ਦੋ ਲੱਗ ਜਾਣਗੀਆਂ।
ਆ ਬਾਈ ਟਾਹਲੀ ਲਿਆਂਦੀ ਆ ਭਾਲ ਕੇ, ਜੜ ਵੀ ਇਹਦੀ ਸੋਹਣੀ ਹੈਗੀ। ਮੈਂ ਕਿਹਾ ਲਾ ਦਿੰਦੇ ਆ, ਮੈਂ ਇਹਨੂੰ ਸੱਦਿਆ। ਇਹਦੀ ਅੱਡ ਰਾਏ ਬਣ ਜਾਂਦੀ ਆ ਕਿਤੇ, ਮੇਰੀ ਅੱਡ ਬਣੀ ਜਾਂਦੀ ਆ। ਤੇ ਹੁਣ ਥਾਂ ਤਾਂ ਤੁਸੀਂ ਦੇਖ ਕੇ ਐ ਕਹਿ ਦਿੰਦੇ ਹੋ ਬਈ ਖੁੱਲਾ ਸਾਰੇ, ਹੁਣ ਇਹ ਸਾਡੇ ਹਿਸਾਬ ਕਿਤਾਬ ਦੀਆਂ ਹੋਰ ਗੱਲਾਂ ਬਈ ਹਨਾ। ਹਾਂ, ਪਹਿਲਾਂ ਬਹੁਤ ਦਰਖਤ ਸੀ ਸੁੱਖ ਨਾਲ, ਜਿਵੇਂ ਪਹਿਲਾਂ ਦੱਸਦਾ ਹੁੰਨਾ ਕਿ ਆਹ ਪਾਈਪਲਾਈਨ ਤੇ ਆ ਉਹ JCB ਜਿਵੇਂ ਹੁਣ ਉੱਥੇ ਪੱਟੀ ਜਾਂਦੀ ਆ, ਉਵੇਂ ਹੀ ਆ ਪਾਈਪਲਾਈਨ ਪਾਉਣ ਵੇਲੇ ਪੱਟਦੇ ਸੀਗੇ ਸਾਰੇ। ਤੇ ਹੁਣ ਮੈਂ ਤਾਂ ਗੱਗੂ ਨੂੰ ਉੱਥੇ ਗਿਆ ਸੀਗਾ, ਇੱਥੇ ਇਸ ਸਾਈਡ ਤੇ ਇੱਥੇ ਲਾ ਦਿੰਦੇ ਆ ਜਿੱਥੇ ਪਹਿਲਾਂ ਡੇਕਾਂ ਤੇ ਇੱਥੇ ਪੈਦਾ ਹੁੰਦਾ ਸੀ, ਜਿਹਦੇ ਥੱਲੇ ਬਹਿੰਦੇ ਹੁੰਦੇ ਸੀ।
ਡਾਕਟਰ ਫਿਰ ਐਂ ਕਰ, ਆਹ ਟੋਏ ਟੇ ਜਾਣਗੇ ਟਰੈਕਟਰ ਇੱਥੇ ਲਾ ਕਰ ਲਈ ਉਰੇ ਕੱਟ ਮਾ ਤੇ ਮੂੰਹ ਐ ਲੱਗਿਆ ਕਰੂ, ਪਰ ਮੈਂ ਹਿੱਤ ਲੱਗਿਆ ਕਰੂ ਫਿਰ ਦੋਵੇਂ ਪਾਸੇ ਪੈ ਘੁੰਮ ਜਾ ਕਰੂ। ਉਹ ਕਿਹੜਾ ਐ ਵੀ ਇੱਕ ਥਾਂ ਉਹ ਨਹੀਂ ਹੋਣਾ।
ਇੱਥੇ ਹੋ ਪਾਈਪਲਾਈਨ ਤੇ ਵੱਜੂ, ਨਾਲੇ ਤਾਂ ਪੈਰ ਬਰਮੇ ਦਾ ਜਾਂ ਇਹ ਪਾਈਪਲਾਈਨ ਤੇ ਟਿਕੂਗਾ। ਸਾਰੀਆਂ ਗੱਲਾਂ ਦੇਖਣੀਆਂ ਪੈਂਦੀਆਂ ਗੁਰੂ ਜੀ।
ਕਿਹੜੀ ਤੇ ਟਿਕਣਗੀਆਂ ਮਰੀ ਜਾਣਾ ਹੁਣ ਐਂ ਕਿਉਂ ਟਿਕੂ ਯਾਰ।
ਇਹ ਤੇ ਓਏ ਆਹ ਕੀ ਆ ਗੁਰੂ?
ਓਏ ਇੱਥੋਂ ਐਂ ਤੇ ਕੱਟਮੀ ਆਂਦੀ ਐ, ਇੱਥੇ ਤਾਂ ਹੀ ਵੱਜਦਾ ਪੈਰ ਫਿਰ
ਮੈਂ ਤੈਨੂੰ ਬਰਮਾ ਪਾ ਕੇ ਲਿਆ ਦਿੰਦਾ, ਤੂੰ ਰੱਖਦੀ ਇੱਥੇ।
ਯਾਰ ਕਹਿ ਫਿਰ ਉਹ ਥਾਂ ਮਿੱਟੀ ਪੱਟੀ ਜਾਊਗੀ ਨਹੀਂ
ਨਹੀਂ ਤੂੰ ਠੰਡਾ ਰਹਿ। ਇੱਥੇ ਟਰੈਕਟਰ ਲਾ ਕੇ ਇੱਧਰ ਪਾਈਪ ਕਿਵੇਂ ਕਰੇਂਗਾ ਬਰਮੇ ਦੀ?
ਪਾਇਪ ਜਾਊਗੀ ਹੁਣ ਮੂੰਹ ਇੱਧਰ ਘੁੰਮ ਜੂ, ਪਰੇ ਘੁੰਮ ਜਾ ਕਰੂਗਾ, ਉੱਧਰ ਘੁੰਮ ਜਾ ਕਰੂਗਾ।
ਮੂੰਹ ਹੀ ਘਮਾਏ ਆ ਸਾਰੀ ਉਮਰ ਅਸੀਂ। ਆ ਹੁਣ ਸਾਡਾ ਇਹ ਕਲੇਸ਼ ਹੋਈ ਜਾਂਦਾ ਕਿ ਲਾਈਏ ਕਿੱਥੇ। ਦਰਖਤਾਂ ਸੁੱਖ ਨਾਲ ਹੋਰ ਬਥੇਰੇ ਖੜੇ ਆ ਥਾਂ ਥਾਈਂ ਪੱਟ ਕੇ, ਹੋਰ ਚਲੋ ਹੋਰ ਖੂੰਜਿਆਂ 'ਚ ਤਾਂ ਪਰੇ ਹੋਰ ਲਾਉਣ ਦੀ ਉਧਰ ਗੱਲ ਹੋਰ ਹੈਗੀ। ਚਲੋ ਉਹ ਤਾਂ ਲਾਈ ਜਾਵਾਂਗੇ ਬਈ ਹਨਾ, ਕਿ ਉੱਥੇ ਤਾਂ ਚੱਲ ਬੰਦਾ ਲਾ ਲੈਂਦਾ ਕਿ ਲਾ ਦੇ ਖੂੰਜੇ 'ਚ ਕੋਈ ਨਾ। ਹੁਣ ਇੱਥੇ ਸਾਡਾ ਹਿਸਾਬ ਕਿਤਾਬ ਥੋੜ੍ਹਾ ਜਿਹਾ ਬਾਹਲਾ ਲੰਮਾ ਚੌੜਾ ਗਾ, ਕਦੇ ਕਦੇ ਟਰੈਕਟਰ ਲਾਉਣਾ, ਕਿਤੇ ਟਰੈਕਟਰ ਖੜਾਉਣਾ, ਕਿਤੇ ਮੋੜਨਾ ਹੈ।
ਪਰੇ ਹੀ ਲਿਆ ਬਸ। ਲੱਗੇ ਕਰੋ ਫਿਰ ਮੁੜ ਕੇ ਲੱਗੇ ਕਰੋ ਇਧਰੋਂ ਮੋੜ ਕੇ ਲੱਗੇ ਕਰੋ ਬ੍ਰੇਕ ਖੋਲ ਕੇ ਥੋੜਾ ਜਿਹਾ ਟਰੈਕਟਰ ਲਾਉਣ ਨੂੰ ਹੈ।
ਪੱਟ ਦਿਆਂਗੇ ਯਾਰ ਇੱਥੇ, ਇੱਥੇ ਪੱਟ ਦਿਆਂਗੇ, ਉਹ ਇੱਥੇ ਪੱਟ ਪੁੱਟ ਦਿਆਂਗੇ ਵਿੱਚ ਮਾਰ ਕੇ ਟਰੈਕਟਰ। ਚਲੋ ਵੇਖਦੇ ਹਾਂ ਬਾਈ, ਸਲਾਹ ਕਰਕੇ ਅਸੀਂ ਲਾਉਂਦੇ ਹਾਂ। ਨੌਜਵਾਨ ਨੇ ਦਾਤੀ ਚੱਕ ਲਈ ਸੀ, ਹਰਾ ਵੱਢਣ ਲੱਗਿਆ ਸੀ। ਅਸੀਂ ਘਰ ਕੋਲੇ ਥੋੜ੍ਹੀ ਜਿਹੀ ਕਾਰਵਾਈ ਕਰਨੀ ਹੈ ਝੋਨੇ 'ਚ ਜਾ ਕੇ, ਇੱਕ ਦੋ ਕੰਮ ਹੋਰ ਨੇ ਤਾਂ ਇਹਨੂੰ ਮੈਂ ਕਿਹਾ ਵੇਲੇ ਸਿਰ ਚੱਲਦੇ ਹਾਂ। ਸਮਾਂ 4:30 ਵਜੇ ਤੋਂ ਟੱਪ ਗਿਆ।
ਇੱਥੇ ਪਾਣੀ ਖਿੱਚ ਲੈ। ਪਾਣੀ ਕਿੱਧਰੋਂ ਆ ਗਿਆ ਉਹ?
ਉਰੇ ਹੋ ਜਾ।
ਆ ਪਾਣੀ ਹੈਂ ਛੱਡਦਾ ਨਹੀਂ ਕਿਤੇ।
ਬਹੁਤ ਆ ਅੰਦਰ। ਪਤਾ ਨਹੀਂ। ਬਸ ਓਏ, ਬਹੁਤ ਹੋਊ।
ਨਾ ਵੱਢ ਲਾ ਥੋੜਾ ਜਿਹਾ ਹੋਰ, ਕੱਲ ਨੂੰ ਨਾ ਲਿਆਵਾਂਗੇ ਫਿਰ।
ਮੈਂ ਵੀ ਸੱਚ ਕੇ ਦੇਖੀ।
ਤਾਂ ਧਰ ਲਾਂਗੇ ਟੇਢਾ ਵਿੰਗਾ ਕਰਕੇ, ਕਿਵੇਂ ਲਾਂਗੇ ਕੋਈ ਨਾ। ਚੈੱਕ ਤੇ ਨੌਜਵਾਨਾਂ ਨੇ ਚਿਣਤਾ ਬਾਜਰਾ, ਜਿਵੇਂ ਛਟੀਆਂ ਦੀ ਟਰਾਲੀ ਚਿਣ ਕੇ ਥੱਬੇ ਲਿਆਂਦੇ ਸੀ ਲੱਦ ਕੇ ਜਮਾਂ। ਬਸ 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 ਲੋਟ ਆ। ਆ ਜਾ ਹੁਣ ਟਾਹਲੀ ਬੰਨੀ ਚੱਲ ਗਏ। ਛੱਡੀ ਨਾ ਇਹਨੂੰ, ਹਜੇ ਟੋਕਣ ਰੱਖਣ ਚ ਲਾਵਾਂਗੇ ਚੰਗਾ ਇਹਦੇ। ਹਾਂ, ਸਾਉਣ ਮਹੀਨੇ ਦੀ ਬੋਹਣੀ ਕਰਤੀ ਨੌਜਵਾਨਾਂ ਨੇ ਪਹਿਲਾ ਦਰਖਤ ਲਾ ਕੇ। ਹਾਂ, ਟਾਹਲੀ ਮੈਨੂੰ ਠੀਕ ਲੱਗਿਆ ਕੰਮ ਉੱਥੋਂ ਚੱਲ ਜੂਗੀ ਤੇਰੇ ਨੂੰ ਟੇਢੀ ਅੱਗੂ ਮਾੜੀ। ਹਾਂ, ਤੇ ਇਹਦੇ ਪਾਣੀ ਪਾਤਾ ਪਹਿਲਾਂ ਜੜ ਚੋਂ ਅਸੀਂ ਪਾਣੀ ਪਾ ਕੇ ਲਿਆਏ ਆ ਗਾਰਾ ਜਿਹਾ ਬਣਾ ਕੇ, ਕਿ ਮੈਂ ਕਿਹਾ ਤਾਂ ਜੜ ਇਹਦੀ ਵਧੀਆ ਲੱਗ ਜੇ, ਜੰਮ ਜੇ। ਤੇ ਟਾਹਲੀ ਲਾਉਣ ਤੋਂ ਪਹਿਲਾਂ ਹੀ ਵਾੜ 'ਤੇ ਜੁੱਲੀ ਸੁੱਕਣੀ ਪਾਉਣ ਵਾਲੀ ਗੱਲ ਹੋਈ ਪਈ ਸਾਡੀ। ਪਹਿਲਾਂ ਤਾਂ ਅਸੀਂ ਲਟੋ ਪੀਂਘ ਹੋਏ, ਨਹੀਂ ਇੱਥੇ ਨਹੀਂ ਉੱਥੇ, ਉੱਥੇ ਨਹੀਂ, ਫਿਰ ਹਰਾ ਵੱਢਣ ਲੱਗ ਗਏ। ਚੱਲ ਮੈਂ ਕਿਹਾ ਆਪੇ ਰਾਇ ਬਣ ਜੂ। ਹੁਣ ਫਿਰ ਮੈਂ ਇੱਥੇ ਹੀ ਲਾ ਲੈਂਦੇ ਹਾਂ, ਨਾਲੇ ਇੱਥੇ ਟਰੈਕਟਰ ਲਾਉਂਦੇ ਹਾਂ, ਇਹਨੂੰ ਛਾਂ ਆ ਜਾਇਆ ਕਰੂ, ਨਾਲੇ ਆਪ ਛਾਵੇਂ ਬਹਿ ਜਾ ਕਰਾਂਗੇ। ਤੇ ਬਾਕੀ ਹਲੇ ਪਤਾ ਲੱਗੂ, ਕੱਲ ਨੂੰ ਅਸੀਂ ਟਾਹਲੀ ਪੱਟ ਕੇ ਥਾਂ ਬਦਲ ਵੀ ਸਕਦੇ ਹੈਗੇ। ਤੇ ਵੇਖਦੇ ਹਾਂ ਖੈਰ ਸੁੱਖ ਨਾਲ ਚੱਲ ਪਵੇ। ਇੱਧਰ ਦੇਖੀ ਨੌਜਵਾਨਾ, ਫੋਟੋ ਕਰਾਂ ਤੇਰੀ। ਚੈੱਕ। ਤੇ ਛੱਡ ਹੀ ਨਾ ਇਹਨੂੰ, ਹਲੇ ਡਿੱਗ ਪੂਗੀ।
ਲੈ ਫਿਰ ਲਿਆ ਚੱਕ ਕੇ।
ਹਾਂ, ਇਹਦੇ ਲਾ ਕੇ ਜਾਂਦੇ ਸਪੋਰਟਾਂ ਦੇ, ਦੇਖਦੇ ਆ ਇੱਕ ਦੋ ਦਿਨਾਂ ਨੂੰ ਰੰਗ ਕਿਹੋ ਜਿਹੇ ਰਹਿੰਦੇ ਆ ਇਹਦੇ, ਚੱਲਦੀ ਆ ਨਹੀਂ ਚੱਲਦੀ। ਵਧੀਆ ਠੰਡਾ ਮਿੱਠਾ ਪਾਣੀ ਪਾਤਾ ਇਹਨੂੰ। ਤੇ ਬਾਕੀ ਗੱਡੀ ਭਰੀ ਉਹ ਉਧਰ ਤਿਆਰ ਖੜੀ ਆ, ਘਰੇ ਉੱਡੀ ਉੱਡੀ ਕਰਦੀ ਆ ਹਰੇ ਵਾਲੀ। ਤੇ ਨੇਹ 'ਚ ਜਾ ਕੇ ਅਸੀਂ ਸਮਾਨ ਸੱਲਾ ਪਾਉਣਾ ਥੋੜਾ ਜਿਹਾ।
ਕੀ ਪਾਉਣਾਗਾ? ਸਰੋਂ ਦਾ ਤੇਲ ਪਾਉਣਾ ਝੋਨੇ 'ਚ। ਚਾਚਾ ਕਈ ਦਿਨਾਂ ਦਾ ਆਖੀ ਜਾਂਦਾ, ਮਨਪ੍ਰੀਤ ਵੀ ਕਹੀ ਜਾਂਦਾ ਸੀ, ਮੈਂ ਕਿਹਾ ਚੱਲ ਪਾ ਦਿਆਂ ਕਿ ਇਹਦੇ ਸਪੋਰਟਾਂ ਲਾ ਦਈਏ, ਗੱਲ ਬਣਾ ਦਿਆਂਗੇ। 18-18 ਲੀਟਰਾਂ ਵਾਲੇ ਪੰਜ ਕੈਂਪਰ ਠੰਡੇ ਮਿੱਠੇ ਨਹਿਰ ਦੇ ਪਾਣੀ ਦੇ ਪਿਆ ਤੇ ਆ ਟਾਹਲੀ ਨੂੰ। 99%, 99.99.9% ਉਮੀਦ ਆ ਕਿ ਚੱਲੂਗੀ ਇਹ, ਤੇ ਬਾਕੀ ਕੁਦਰਤ ਦੇ ਡੋਰੀਆਂ ਨੇ। ਤੇ ਫਿਲਹਾਲ ਚਾਅ ਚੜ੍ਹਿਆ ਪਹਿਲਾ ਦਰਖਤ ਲਾ ਕੇ ਸਾਉਣ ਦਾ। ਪਹਿਲਾਂ ਸੁੱਕਣ ਵਾਲੇ ਵਧੀਆ ਸੋਹਣੇ ਲਾਏ ਹੋਏ ਸੀਗੇ ਜਿਹੜੇ ਸਾਰੇ ਪੱਟ ਤੇ। ਉਹ ਦਰਖਤਾਂ ਨੂੰ ਬਹੁਤ ਯਾਦ ਕਰਦੇ ਆ, ਜਾਮਣਾ, ਅਮਰੂਦ, ਜਦੋਂ ਭੁੱਖ ਲੱਗਦੀ ਸੀ ਬਥੇਰੀਆਂ ਚਰਦੇ ਸੀਗੇ। ਤੇ ਅੱਜ ਟਾਹਲੀ ਲਾਈ ਹੈ, ਚਲੋ ਉੱਧਰ ਜਾਣਾ ਹੋਇਆ ਤਾਂ ਟਾਹਲੀ ਚੱਕ ਲਿਆ, ਕਿਸੇ ਪਾਸੋਂ ਹੋਰ ਹੋਰ ਦਰਖਤ ਪੱਟ ਲਿਆਵਾਂਗੇ। ਫਿਲਹਾਲ ਦਿਓ ਵਧਾਈਆਂ ਤੁਸੀਂ ਸਾਨੂੰ ਸਾਡੀ ਨਵੀਂ ਟਾਹਲੀ ਦੀਆਂ। ਤੇ ਫਿਲਹਾਲ ਇਹਦੇ ਨਾਲ ਆਪਣੀ ਸਮਾਪਤੀ ਆ। ਤੇ ਇੱਕ ਗੱਲ ਯਾਦ ਆਈ ਖੜ੍ਹੇ ਖੜ੍ਹੇ ਕਿ ਆਹ ਬਾਈ ਬਹੁਤ ਸਾਰੇ ਕਹਿ ਰਹੇ ਸੀ ਉਹ ਕਿ ਮਰਗਾਈ ਜੀ ਹੁੰਦੀ ਆ, ਕਈ ਕਹਿੰਦੇ ਗੋਹ ਕੁਤਰਦੀ ਆ, ਇਹ ਟੋਕਾ ਜਿਹਾ ਕਰ ਜਾਂਦੀ ਆ ਜਦੋਂ ਪਾਣੀ ਨਹੀਂ ਹੁੰਦਾਗਾ। ਤੇ ਇੱਕ ਦੋ ਦਿਨਾਂ 'ਚ ਗੌਰ ਕਰਦੇ ਆ, ਦੇਖਦੇ ਆ, ਜੇ ਕੋਈ ਚੀਜ਼ ਨਜ਼ਰ ਆਈ ਤਾਂ ਉਹਨਾਂ ਨੂੰ ਕੈਮਰਾ ਲਾ ਕੇ ਵੇਖਾਂਗੇ। 1, 2, 3, 4, 5, 6, ਛੇ ਬੂਟੇ ਇੱਕੋ ਥਾਂ ਤੇ ਟੁੱਕ ਗਈ, ਇੱਕ ਇੱਧਰ ਸੱਤਵਾਂ, ਤੇ ਸੋਹਣਾ ਥਾਂ ਖਾਲੀ ਕਰ ਗਈ। ਤੇ ਕੱਲ੍ਹ ਇੱਕ ਬਾਈ ਉਹ ਕਹੀ ਜਾਂਦੇ ਸੀ ਕਿ ਬਈ ਉਹ ਪਰਲਾ ਝੋਨਾ ਬਿਲਲਾ ਲੱਗਦਾ, ਬਿਲਲਾ ਨਹੀਂ ਬਈ, ਉਹ ਆਹ ਖੂੰਜਾ ਜਿਹਾ ਤਾਂ ਥੋੜ੍ਹੇ ਇੱਥੇ ਡੱਕੇ ਜਿਹੇ ਮੱਚ ਗਏ ਸੀਗੇ ਵਾਹਵਾ। ਅਸਲ 'ਚ ਇੱਥੇ ਬਿਲਲਾ ਜਿਹਾ ਲੱਗ ਗਿਆ ਸੀ ਥੋੜ੍ਹਾ। ਕੋਈ ਬੰਦਾ ਹੁੰਦਾ ਨਾ ਕਿ ਹੱਥ ਚੌੜਾ ਰੱਖਦਾ ਹੁੰਦਾ ਲਾਉਣ ਵੇਲੇ, ਥੋੜ੍ਹਾ ਜਿਹਾ ਪਾਂਤ ਜੀ ਦਾ ਫਰਕ ਸੀਗਾ ਤੇ ਤਾਂ ਕਰਕੇ। ਬਾਕੀ ਠੀਕ ਆ, ਸੋਹਣਾ ਗਾ ਕੰਮ ਕਾਰ ਤੇ ਸੋਹਣੇ ਦਿਨ ਟੱਪੀ ਜਾਂਦੇ ਆ ਪ੍ਰਮਾਤਮਾ ਦੀ ਕਿਰਪਾ ਨਾਲ। ਤੇ ਬਹੁਤ ਸਾਰਾ ਧੰਨਵਾਦ ਸਾਰੇ ਵੀਰਾਂ ਭੈਣਾਂ ਦਾ ਜਿਹੜੇ ਸਮਾਂ ਕੱਢ ਕੇ ਸਾਨੂੰ ਪਰਿਵਾਰਾਂ ਸਮੇਤ ਵੇਖਦੇ ਹੋ, ਤੇ ਸ਼ੁਕਰੀਆ, ਇਸੇ ਤਰ੍ਹਾਂ ਸਪੋਰਟ ਕਰਦੇ ਰਹੋ। ਨਾਲ ਹੀ ਆਪਣੇ ਨਾਂ ਦਾ ਸੋਹਣਾ ਜਿਹਾ ਕਮੈਂਟ ਕਰ ਦਿਓ, ਕਿੱਥੋਂ ਵੇਖ ਰਹੇ ਹੋ ਵੀਡੀਓ ਇਹ ਵੀ ਦੱਸ ਦਿਓ, ਸਾਨੂੰ ਇਹ ਪਤਾ ਲੱਗੇ ਕਿ ਕਿੱਥੋਂ ਤੱਕ ਵੀਡੀਓ ਸਾਡੀ ਪਹੁੰਚਦੀ ਆ। ਤੇ ਫਿਲਹਾਲ ਘਰੇ ਜਾਣ ਦੀਆਂ ਤਿਆਰੀਆਂ ਤੇ ਜਾ ਕੇ ਬਸ ਹਨੇਰੇ ਤੱਕ ਉਹੀ ਚਾਕਾ ਚੌਂਦ ਖਫਾ ਖੂਨ ਕੰਮ ਹੋਈ ਜਾਊਗਾ। ਤੇ ਅੱਜ ਥੋੜ੍ਹੀ ਪਹਿਲਾਂ ਸਮਾਪਤੀ ਕਰਦੇ ਹੈਗੇ। ਤੇ ਹਾਂ, ਛੋਟਾ ਹੋਇਆ ਬਲੌਗ ਤਾਂ ਕੋਈ ਗੱਲ ਨਹੀਂ, ਐਡਜਸਟ ਕਰ ਲਿਓ, ਫਿਰ ਵੀ ਬਹੁਤ ਬਣ ਜਾਊਗਾ, 25-27 ਮਿੰਟਾਂ ਦਾ ਦੇ ਲਵੇ ਦਾ ਕੰਮ ਹੋ ਗਿਆ ਹੋਊਗਾ। ਗੱਡੀ ਜਾਂਦੀ ਏ ਛਲਾਂਗਾਂ ਮਾਰਦੀ। ਸਤਿ ਸ੍ਰੀ ਅਕਾਲ ਜੀ, ਖਾਲਸਾ ਜੀ। ਉਹ ਹੋਰ ਵੀ ਮਿੱਤਰਾ ਲੋਟਾਂ ਕਰਤੀ ਬੋਣੀ ਅੱਜ ਹੀ ਕਰੀ ਇਹਦੀ, ਕੱਲ੍ਹ ਲਾਤੇ ਸੀ। ਠੀਕ ਹੈ, ਪਾਣੀ ਆਉਣੋਂ ਹਟ ਗਿਆ ਉਧਰੋਂ, ਲੋਟ ਆ ਬਾਈ। ਤੇ ਇੱਥੇ ਵੀ ਬਾਈ ਪਾਈਪਲਾਈਨ ਆਈ ਹੋਣੀ ਥੋੜ੍ਹੇ ਦਿਨ ਪਹਿਲਾਂ ਪਈ ਐ ਇੱਧਰਲੀ ਸਾਂਖ। ਹਾਂ, ਆ ਖੜ੍ਹੀ ਆ ਉਹੀ JCB ਜਿਹਨੇ ਆਪਾਂ ਨੂੰ ਟਾਹਲੀ ਪੱਟ ਕੇ ਦਿੱਤੀ ਆ। ਹਾਂ, ਕੱਲੀ ਟਾਹਲੀ ਨਹੀਂ, ਉੱਥੇ ਹੋਰ ਬਹੁਤ ਦਰਖਤਾਂ ਦਾ ਘਾਣ ਹੋ ਗਿਆ, ਬਹੁਤ ਸਾਰੇ ਦਰਖਤ ਲੱਗੇ ਹੋਏ ਸੀਗੇ ਉੱਥੇ, ਜਿਹੜੀ ਮਿੱਟੀ ਇਕੱਠੀ ਕਰਕੇ ਰੱਖੀ ਹੋਈ ਸੀ। ਹਾਂ, ਨਰਮੇ ਨੂੰ ਦੇਖਦੇ ਖੁਸ਼ ਹੋਈ ਜਾਂਦਾ ਇੱਧਰ ਗੱਗੂ।
ਤੇ ਹੈ ਵੀ ਬਈ ਖੁਸ਼ ਹੋਣ ਵਾਲਾ ਮਾਹੌਲ, ਹਰਾ ਭਰਾ।
ਹੋਇਆ।
ਹਾਂ, ਸੋਹਣਾ ਫਲ, ਸੋਹਣੇ ਟਿੰਡੇ।
ਨਰਮਾ ਦੇਖ ਕੇ ਜੀਆ ਕਰਦਾ ਪੀਜੇ ਨੂੰ ਗਾਂ ਨੂੰ।
ਐ ਲਹਿਰਾਉਂਦਾ। ਗੱਗੂ ਕਹਿੰਦਾ ਨਾ ਇਹ ਹਲਦਾ ਹੋਇਆ ਦੇਖ ਕੇ ਜੀ ਕਰਦਾ ਗਾਹਾਂ ਨੂੰ ਨਰਮਾ ਬੀਜ ਗਏ। ਹਾਂ, ਗੱਲ ਕਰ ਮਾਰ ਪੈ ਜਾਂਦੀ ਹੈ ਇੱਥੇ, ਇੱਥੋਂ ਤਾਂ ਬਹੁਤ ਸੋਹਣਾ ਹੁੰਦਾ ਇਹ। ਆ ਉਹ ਹੋ ਜਾਂਦਾਗਾ 6-6 7-7 ਫੁੱਟ ਕੱਦ ਆਰਾਮ ਨਾਲ। ਤੇ ਗੱਲ ਮਾਰ ਕਦੋਂ ਪੈਂਦੀ ਆ ਬਈ ਇਹਦੀ? ਜਦੋਂ ਖਿੜਨ ਦਾ ਟਾਈਮ ਆਉਂਦਾ, ਉਦੋਂ ਪਤਾ ਲੱਗਦਾ ਗੁਲਾਬੀ ਸੁੰਡੀ ਨੇ ਟਿੰਡੇ ਖਰਾਬ ਕਰਤੇ ਨੇ। ਤੇ ਖੈਰ ਤੁਰਦੇ ਤੁਰਦੇ ਇੰਨੀ ਕੁ ਕਲਿੱਪ ਹੋਰ ਜੁੜ ਗਈ। ਇਹ ਜਿਹੇ ਜੀ ਉਹ ਉੱਥੇ ਡੱਗੀ ਬਣੀ ਹੈਗੀ ਪਾਣੀ ਬਦਲਣ ਵਾਲੀ, ਨੱਕੇ ਬੰਨ੍ਹਣ ਵਾਲੀ, ਜਿਹੜੀ ਆਪਾਂ ਕਹੇ ਜੀ ਕੱਲ੍ਹ ਵਲੌਗ 'ਚ ਦਿਖਾਈ ਸੀ, ਉਹ ਇਹੀ ਜਿਹੀ ਡੱਗੀ ਬਈ ਇੱਥੇ ਬਣਾਉਣਗੇ। ਤੇ ਖੈਰ ਹਰੇਕ 5 ਕਿੱਲਿਆਂ ਬਾਅਦ ਇਹ ਬਣਾਉਂਦੇ ਹੀ ਬਣਾਉਂਦੇ ਹੈਗੇ। ਤੇ ਨਾਲ ਤਾਂ ਹਵਾ ਹੁਵਾ ਦਾ ਮਾਹੌਲ ਬਣ ਜਾਂਦਾ ਪਾਈਪ ਲਾਈਨ ਨੂੰ, ਤੇ ਨਾਲੇ ਉਹ ਨੱਕੇ ਬੰਨੇ ਬਸ ਬਦਲਣ ਵਾਲਾ ਸਿਸਟਮ ਜਿਹਾ ਹੋ ਜਾਂਦਾ ਗਾ। ਸਿਰਿਆ ਚੰਗਾ, ਕੋਈ ਸਮਾਨ ਤਾਂ ਨਹੀਂ ਫੜਾਉਣਾ ਘਰੇ, ਕੋਈ ਸੁਨੇਹਾ ਲਾਉਣਾ ਹੋਵੇ? ਹਾਂ, ਹੱਸਦਾ ਜਾਂਦਾ ਹੁਣ ਤਾਂ ਹੱਥ ਚੱਕਣ ਨੂੰ ਵੀ ਇਹ ਖਾਲੀ ਨਹੀਂ ਹੱਥ, ਦੋਨੇ ਹੱਥ ਬਿਜੀ। ਤੇ ਕਹਿ ਰਹੇ ਇਹ ਇਧਰੋਂ ਪਹਿਲਾਂ ਲੀਕ ਸੀਗਾ ਇਹਦਾ ਢੱਕਣ ਜਾਂ ਉਧਰ ਪਾਣੀ ਜਾਈ ਜਾਂਦਾ ਸੀਗਾ। ਦੋ ਕੁ ਦਿਨਾਂ ਦੇ ਪਾਈਪਲਾਈਨ ਬਣਾਉਣ ਤੋਂ ਖੜੇ ਸੀ। ਇੱਧਰ ਸੀਰੇ ਦੇ ਚੌਲਾਂ 'ਚ ਪਾਣੀ ਪਾਤਾ, ਡੱਗੀ ਖਾਲੀ ਕਰਤੀ ਐ। ਉਹ ਕਿਵੇਂ ਤਾਇਆ, ਵਧੀਆ ਹੀ ਚਾਹੀਦੇ ਉਹ ਭਾਈ। ਹਾਂ, ਲਾ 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 ਛਾਲ ਕਰਤੀ ਖਾਲੀ। ਠੀਕ ਹੈ ਵੀਰੇ। ਆ ਤੜਕੇ ਦਾ ਇਹ ਕਈ ਵਾਰੀ ਝੁੱਟੀ ਲਾ ਹਟਿਆ ਟੈਂਕਰ ਜੇ ਨਾਲ। ਇਧਰੋਂ ਪਿੱਛੋਂ ਟੂਟੀ ਖੋਲ ਦਿੰਦੇ ਆ, ਉਧਰੋਂ ਧਰ ਕੇ ਸੁੰਡ ਚਲਾ ਦਿੰਦੇ ਆ। ਪਹਿਲਾਂ ਇੱਧਰ ਆਪਣੇ ਵਾਲੇ ਹੈਪੀ ਵਾਲੇ ਬਾਜਰੇ 'ਚ ਛੱਡੀ ਰੱਖਿਆ ਤੜਕੇ, ਤੇ ਉਹ ਸੀਰੇ ਵਾਲੇ ਚੌਲਾਂ 'ਚ, ਤੇ ਹੁਣ ਦੁਬਾਰੇ ਭਰ ਕੇ ਉੱਥੇ ਲੈ ਜਾਣਗੇ, ਜਿੰਨੀ ਕੁ ਲੋੜ ਆਪਦੀ ਇੱਕ ਅੱਧਾ ਦਿਨ ਆ ਵਰਤ ਲੈਣਗੇ। ਚੰਗਾ ਗੱਗੂ। ਆ ਪੱਟ ਗਿਆ ਜੀਸੀਬੀ ਵਾਲਾ। ਇੱਥੇ ਖਾਲ ਹੁੰਦਾ ਸੀ ਇਹਨਾਂ ਦਾ ਪੁਰਾਣਾ। ਕੀ ਹੋ ਗਿਆ?
ਆ ਜਾਂਦਾ ਕਿੱਥੋਂ ਸੀ ਇਹਨਾਂ ਨੇ ਜਗ੍ਹਾ ਉੱਧਰ ਲਾ ਲਿਆ।
ਖਾਲ ਸੀ, ਇੱਥੋਂ ਦੀ ਜਾਂਦਾ ਸੀ ਖਾਲ ਆ ਉਹਨਾਂ ਦਾ, ਨਾਲ ਦੀ ਇੱਧਰਲੀ ਪਹੀ ਨੂੰ ਥਾਂ ਗਾ, ਪੁਰਾਣਾ ਖਾਲ ਆ ਗੁਰੂ ਜੀ, ਤੈਨੂੰ ਨਹੀਂ ਪਤਾ। ਚੱਲ ਤੋਰ ਗੱਡੀ ਤੂੰ।
ਉਹ ਠੀਕ ਆ।
ਓਏ ਉਹਨਾਂ ਦਾ ਖਾਲ ਆ, ਉਹਨਾਂ ਦੇ ਆਪਦੇ ਵਾਹਣ ਚ ਇਹ ਆ ਕੇ ਦੇਖ ਗਿਆ ਸੀ ਮੈਂ। ਗੱਗੂ ਥੋੜੀ ਘਬਰਾਹਟ ਕਰੀ ਜਾਂਦਾ ਕਿ ਇੱਥੋਂ ਦੀ ਕਿਹੜਾ ਖਾਲ ਜਾਂਦਾ ਸੀ ਇਹਨਾਂ ਨੂੰ। ਖੈਰ ਇਹਨੂੰ ਪਤਾ ਨਹੀਂ, ਉਦੋਂ ਇਹ ਅੱਟ ਦਾ ਸੀਗਾ ਪਹਿਲੀਆਂ 'ਚ। ਤੇ ਠੀਕ ਆ ਮਾਹੌਲ। ਦੂਜੀ ਵਾਰੀ ਫੇਰ ਸਤਿ ਸ੍ਰੀ ਅਕਾਲ ਜੀ।